ਵੀਰ ਪਹੁੰਚੇ ਨੇ।
ਸਮਰੌਲੀ ਸਾਹਿਬ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਟਾਈਆਂ ਪੈ ਗਈਆਂ ਤਾਂ ਮੈਚ ਬੋਲ ਦਿਓ ਜੀ ਉੱਪਰੋਂ।
ਪਹਿਲਾ ਮੈਚ ਸੋਨੀ ਸਰਜੀ ਜੀ ਪਹੁੰਚਿਆ ਸਾਡਾ ਵੀਰ, ਬਹੁਤ ਬਹੁਤ ਧੰਨਵਾਦ।
ਹਾਂ, ਸੈਮੀ ਫਾਈਨਲ ਮੈਚ ਹੈ ਨਿਉਲਕਾ ਤੇ ਪਰਾਲ ਦਾ ਜੀ।
ਹਾਂਜੀ ਹਾਂ।
ਦੂਜਾ ਹੋਵੇਗਾ ਸੈਂਪਰੀ ਸਾਹਿਬ ਤੇ ਆਹ ਦੀ ਜੇਤੂ। ਇਹ ਟੀਮਾਂ ਧਿਆਨ ਦੇਣਗੀਆਂ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ, ਅੱਜ ਵੱਡੀ ਜ਼ਿੰਮੇਵਾਰੀ ਸਾਂਭੀ ਸਾਡੇ ਛੋਟੇ ਵੀਰ ਨੇ। ਪਰਮਿੰਦਰ ਸਾਡਾ ਛੋਟਾ ਵੀਰ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਵੱਡੇ ਪੱਧਰ ਤੇ ਵੱਡਾ ਖੇਡ ਮੇਲਾ ਜਿੱਥੇ ਆਪਾਂ ਵੇਖਦੇ ਮੜੌਲੀ ਕਲਾਂ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮਣੀਂਦੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਨਗਰ ਹੈ, ਜਿੱਥੇ ਕਹਿੰਦੇ, ਹਾਂਜੀ, ਟਿੰਕੂ ਉਹਨਾਂ ਨੂੰ ਵੱਡੀ ਮੁਬਾਰਕਬਾਦ ਹੈ ਸਮੁੱਚੀ ਟੀਮ ਨੂੰ। ਆਓ ਜੀ, ਜਲਦੀ ਦੇ ਕੇ ਟੀਮਾਂ ਸਕਰੋਲਾਪੁਰ ਤੇ ਸੇਖੂਵਾਲ।
ਪ੍ਰਭ ਹੈ ਮੇਰੇ ਮਿੱਤਰੋ, ਪੱਟਾਂ ਦੇ ਫਾੜ ਫਾੜ ਥਾਪੀਆਂ ਵੱਜਦੀਆਂ। ਹੁਣ ਵੇਖੋ ਕੌਣ ਤੋਂ ਫਤਿਹ ਕਰਦਾ ਪਈ ਹੋਈ ਰੇਡ। ਖੇਡ ਦੇ ਮੈਦਾਨ ਦੇ ਵਿੱਚ ਰੀ ਤੋੜ ਆਹ ਚਾਰਾਂ ਦੇ ਵਿੱਚੋਂ। ਆਹ ਸਾਹਮਣੇ ਮੌੜ ਇਸ ਵੇਲੇ ਆਹ ਭਰਦਾ ਕਲਾਵਾ ਕਬੱਡੀ ਦੇ ਮੈਦਾਨ ਦੇ ਵਿੱਚ। ਕਬੱਡੀ ਕਬੱਡੀ ਹੋ ਗਈ ਮੇਰੇ ਮਿੱਤਰੋ। ਨੰਬਰ ਇਸ ਵੇਲੇ ਕਾਲੂ ਦਵਾਲ ਵਾਲਾ ਕਹਿੰਦੇ ਜੋੜਦਾ ਹੋਇਆ ਮੇਰੇ ਵੀਰੋ। ਆਹ ਟੀਮ ਇਸ ਦੇ ਵਿੱਚ ਰੇਡ ਲੱਕੀ ਤੇ ਬੋਲ ਗੱਡੇ ਮਜਰੇ ਵਾਲੇ।
ਲਓ ਲੰਮੀ ਰੇਡ ਪਾਉਣ ਦੇ ਲਈ ਵਾਧਾ ਆ ਰਿਹਾ ਹੈ ਸਕਰੋਲਾਪੁਰ ਦੀ ਟੀਮ ਦੇ ਤਰਫੋਂ। ਇਧਰਲੇ ਪਾਸੇ ਆਓ ਸੇਖੂਵਾਸੀਆ, ਲਓ ਫੜਦਾ ਹੋਇਆ, ਆਓ ਵੇਖੋ ਗਿੱਟਾ ਪਛੜਾਇਆ ਗਿੱਟਾ, ਲਓ ਵੇਖੋ ਵੀ ਅੰਕ ਦਾ ਵਾਧਾ ਕੌਣ ਆਪਣੀ ਟੀਮ ਲਈ ਕਰੂ। ਲਓ ਵੇਖੋ ਸੰਘਰਸ਼ ਦੋਨੋਂ ਨੌਜਵਾਨਾਂ 'ਚ ਜਾਰੀ ਹੈ।
ਖੁਸ਼ਵਿੰਦਰ ਸਿੰਘ ਜੀ ਜਥੇਦਾਰ ਤੋਂ ਵੀ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਸਾਡੇ ਸੰਦੀਪ ਜੋਸ਼ੀ ਜੀ, ਜੋ ਖੁਸ਼ਵੰਤ ਰਾਏ ਵੀਰਾਂ ਦੇ ਜਵਾਈ ਭਾਈ ਨੇ, ਪਹੁੰਚੇ ਨੇ ਸਾਡੇ ਕੋਲ।
ਦੋਨੋਂ ਟੀਮਾਂ ਦੇ ਦਰਮਿਆਨ ਲਓ ਵੇਖੋ ਸਕਰੋਲਾਪੁਰੀਏ ਚਾਰ ਤਿਆਰੀ ਦੇ ਵਿੱਚ ਨੇ, ਰੌਕੀ ਵਰਗੇ, ਪ੍ਰਭ ਵਰਗੇ, ਮੌੜ ਵਰਗੇ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਲਓ ਸਾਹਮਣੇ ਦੀਪ ਸੇਖੂਵਾਸ ਦੀ ਧਰਤੀ ਦਾ ਕਬੱਡੀ ਪਾ ਰਿਹਾ, ਪਰ ਪ੍ਰਭ, ਆਓ ਵੇਖੋ ਜੋਤ ਦਾ ਵੀਰ ਕਰਦਾ ਹੋਇਆ ਟਰਾਈ, ਪਰ ਪੁਆਇੰਟ ਦੀਪ ਸੇਖੂਵਾਸ ਦੇ ਲਈ ਅੰਕ ਦੇ ਵਾਧੇ ਕਰ ਗਿਆ। ਲਓ ਜੱਗੀ ਰੇਡ ਪਾਉਣ।
ਗੁਰਮੀਤ ਕਹਿੰਦੇ ਜੀਰਕਪੁਰ ਦੇ ਨਾਮ ਤੋਂ ਪ੍ਰਸਿੱਧ ਹੋਇਆ ਮੇਰੇ ਵੀਰੋ, ਪਰ ਆਏ ਕਹਿੰਦੇ ਜੱਗੀ ਜੀਰਕਪੁਰੀਆ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀ ਸੇਖੋਵਾਸ ਦੀ ਧਰਤੀ ਹੈ ਮੇਰੇ ਵੀਰੋ, ਪਰ ਸਾਹਮਣੇ ਨੰਬਰ ਇਸ ਵੇਲੇ ਜਿਹੜਾ ਜੱਗੀ ਨੇ ਜੋੜ ਦਿੱਤਾ।
ਆਓ ਵੇਖੋ ਵੀ ਸਾਹਮਣੇ, ਆਓ ਵੇਖੋ ਹੁਣ ਚਾਰ ਦੀ ਦੇ ਵਿੱਚ ਨੇ, ਪ੍ਰਭ ਵਰਗੇ, ਮਾੜ ਵਰਗੇ, ਵਿੱਕੀ ਔਰ ਰਿੱਕੀ ਵਰਗੇ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਸਿਰੇ ਦਾ ਮੈਚ ਚੋਟੀ ਦਾ। ਲਓ ਕੌਣ ਐ ਪੈਂਦੀ ਰੇਡ ਤੇ, ਲਓ ਪ੍ਰਭ ਟੁੱਟ ਕੇ ਲੱਗਿਆ, ਪਰ ਵੇਖੋ ਲੈ ਵੀ ਗਿੱਲ, ਸਵਾਦ ਵੱਖਰਾ।
ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀ ਇਸ ਵੇਲੇ ਤਿਆਰ ਬਰ ਤਿਆਰ ਖੜੇ ਹੈ। ਔਰ ਦੇਖੋ ਕੌਣ ਸੇਖੋਵਾਲ ਦਾ ਜੱਫਾ ਲਾਉਂਦਾ। ਸੇਖੋਵਾਸ ਵਾਲਿਆ, ਜੇ ਮੈਚ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਪਰ ਸਾਹਮਣੇ ਟੱਕਰ ਕਹਿੰਦੇ ਬੱਬਰ ਸ਼ੇਰਾਂ ਦੀ, ਇੱਕੋ ਜਿਹੇ ਸਰੀਰ, ਇੱਕੋ ਜਿਹਾ ਨਿੱਕਰਾਂ ਹੋ ਗਈ। ਬੱਲੇ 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 ਬੱਲੇ, ਕਬੱਡੀ, ਕਬੱਡੀ, ਕਬੱਡੀ।
ਵਾਹ, ਓ ਗੱਭਰੂਆ, ਸਿਰਾ ਕਰਵਾ ਗਿਆ। ਇਧਰ ਦੀਪ ਵਧਿਆ ਹੋਇਆ ਕਬੱਡੀ ਪਾਉਣ ਲਈ ਸੇਖੂਵਾਸ ਦੀ ਟੀਮ ਦੀ ਤਰਫੋਂ। ਲਓ ਹੁਣ ਕੌਣ ਮਾਰ, ਆਓ ਫੜਦਾ ਹੋਇਆ ਗੁੱਟ, ਵੱਜਦੀ ਹੋਈ ਕੈਂਚੀ। ਮੈਨੂੰ ਲੱਗਦਾ ਵੀ ਆਓ ਵੇਖੋ, ਲੱਗਦਾ ਹੋਇਆ ਜ਼ੋਰ ਦੋਨੋਂ ਗੱਭਰੂਆਂ ਦਰਮਿਆਨ ਆ, ਪਰ ਕਿਹਨੇ ਪੁਆਇੰਟ ਜੋੜਨਾ ਹੈ? ਲਓ ਸਮਾਂ ਕਿਹਦੇ ਨਾਲ ਹੈ? ਆਓ ਵੇਖੋ ਸਾਹਮਣੇ ਦੀਪ ਸੇਖੂਵਾਸ ਦੀ ਟੀਮ ਲਈ ਅੰਕ ਦਾ ਵਾਧਾ ਕਰ ਗਿਆ। ਲੈ ਵੀ ਬਿੰਦਰ, ਲੱਕੀ ਆ ਗਿਆ।
ਨਾਲ ਲੱਕੀ ਕਬੱਡੀ ਪਾਉਣ ਲਈ ਆ ਗਿਆ। ਗੱਲ ਚੌੜੀ ਛਾਤੀ ਹੈ, ਮਾਂ ਦੇ ਪੁੱਤ ਦੀ, ਕਮਾਇਆ ਹੋਇਆ ਸਰੀਰ ਹੈ। ਆਹ ਖੇਡ ਦੇ ਮੈਦਾਨ ਦੇ ਵਿੱਚ ਬੁੱਕਦਾ ਫਿਰਦਾ, ਪਰ ਸੇਖੋਵਾਸੀਆ, ਸੇਖੋਵਾਸੀਆ, ਆਹ ਸੇਖੋਵਾਸੀਆ, ਸਾਰੇ ਰਾਹ ਬੰਦ ਕਰਦਾ ਹੋਇਆ। ਭੱਜ ਮਾਸੀ ਦੇ ਪੁੱਤਾ, ਕਿੱਧਰ ਦੀ ਭੱਜੇਗਾ, ਕਿੱਧਰ ਦੀ ਭੱਜੇਗਾ? ਨੰਬਰ ਸੇਖੋਵਾਲ ਦੀ ਟੀਮ
ਆਓ ਨੰਬਰ ਜਾਫੀ ਦਾ, ਨੰਬਰ ਜਾਫੀ ਦਾ। ਕਿ ਦੱਸ ਮਾਸੀ ਦੇ ਪੁੱਤਾ, ਕਿੱਧਰ ਦੀ ਭੱਜੇਗਾ? ਆਓ ਨੰਬਰ ਜਾਫੀ ਦਾ। ਸਾਹਮਣੇ ਸਿਰੇ ਦਾ ਮੈਚ ਚੋਟੀ ਦਾ ਹੈ। ਲਓ ਕਾਲੂ ਜਾਂ ਫਿਰ ਜੱਗੀ, ਆਓ ਪੁਆਇੰਟ ਲੈ ਕੇ ਬੱਲੇ ਬੱਲੇ ਕਰਵਾਓ। ਲੈ ਵੀ ਬਿੰਦਰ, ਦੀਪ ਆ ਗਿਆ ਕਬੱਡੀ ਪਾਉਣ ਲਈ।
ਦੀਪ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ। ਚਾਰ ਜਾਫੀ ਹੈ, ਲੈ ਵੀ ਮੌੜ।